ਪੰਥਕ ਸਿਆਸਤ ਵਿੱਚ ਇਸ ਵੇਲੇ ਬਹੁਤ ਕੁਝ ਵਾਪਰ ਰਿਹਾ ਔਰ ਉਸੇ ਸਿਆਸਤ ਨੂੰ ਲੈ ਕੇ, ਤਰਨਤਾਰਨ ਦੀ ਸਥਿਤੀ ਨੂੰ ਲੈ ਕੇ ਔਰ ਇਨਫੈਕਟ ਪੰਥਕ ਸਫਾਂ ਦੇ ਵਿੱਚ ਬਹੁਤ ਕੁਝ ਇਸ ਵੇਲੇ ਵੇਖਣ ਨੂੰ, ਸੁਣਨ ਨੂੰ ਮਿਲਦਾ ਪਿਆ। ਉਹਨਾਂ ਚੀਜ਼ਾਂ ਬਾਰੇ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਸ਼ੁਰੂਆਤ ਕਰਦੇ ਹਾਂ ਕਿਰਨਜੋਤ ਕੌਰ ਦੇ ਇੱਕ ਟਵੀਟ ਤੋਂ, ਇੱਕ ਫੇਸਬੁੱਕ ਪੋਸਟ ਤੋਂ। ਉਹਨਾਂ ਨੇ ਇੱਕ ਫੇਸਬੁੱਕ ਪੋਸਟ ਪਾਈ ਹੈ ਔਰ ਕਿਹਾ ਕਿ ਗੁਰੂ ਸਾਹਿਬ ਦਾ 350 ਸਾਲਾ ਸਮਾਗਮ ਮਨਾਇਆ ਜਾ ਰਿਹਾ ਹੈ ਤੇ ਉਹਦੇ ਵਿੱਚ ਲੋਕਲ ਲੀਡਰਾਂ ਨੂੰ ਤਾਂ ਕੋਈ ਇਨਫੋਰਮੇਸ਼ਨ ਨਹੀਂ ਦਿੱਤੀ ਜਾ ਰਹੀ। ਉਹਨਾਂ ਨੇ ਵਰਡ ਵਰਤਿਆ, ਅਕਾਲ ਤਖਤ ਦੇ ਭਗੌੜੇ ਪ੍ਰਧਾਨ ਦੇ ਨਾਲ ਰਲ ਕੇ ਹੀ ਸਾਰਾ ਕੁਝ ਕੀਤਾ ਜਾ ਰਿਹਾ। ਇਹ ਕੀ ਹੋ ਰਿਹਾ?
ਦੇਖੋ, ਬੀਬੀ ਕਿਰਨਜੋਤ ਕੌਰ ਜਿਹੜੇ ਨੇ ਐਸਜੀਪੀਸੀ ਦੇ ਮੌਜੂਦਾ ਸਦੱਸਿਆ ਹੈਗੇ ਨੇ ਔਰ ਇੱਕ ਪੰਥਕ ਪਰਿਵਾਰ ਦੀ ਨੁਮਾਇੰਦਗੀ ਕਰਦੇ ਨੇ। ਪਹਿਲੀ ਗੱਲ ਇਹ ਹੈ ਕਿ ਉਹ ਉਸ ਪਰਿਵਾਰ ਚੋਂ ਆਉਂਦੇ ਆ ਜਿਨ੍ਹਾਂ ਨੂੰ ਪੰਜਾਬ ਦੀ ਪੰਜਾਬੀ ਸੂਬਾ ਬਣਾਉਣ 'ਚ ਜਿਸ ਪਰਿਵਾਰ ਦੀ ਬਹੁਤ ਵੱਡੀ ਦੇਣ, ਅਕਾਲੀ ਦਲ ਨੂੰ ਖੜਾ ਕਰਨ 'ਚ, ਪੰਥਕ ਪਾਰਟੀ ਨੂੰ ਮਜ਼ਬੂਤ ਕਰਨ 'ਚ, ਇੰਦਰਾ ਗਾਂਧੀ ਦੀ ਹਕੂਮਤ ਦੀਆਂ ਜੜ੍ਹਾਂ ਹਿਲਾਉਣ 'ਚ ਜਿਹਦਾ ਸਭ ਤੋਂ ਵੱਡਾ ਯੋਗਦਾਨ ਹੈ ਮਾਸਟਰ ਤਾਰਾ ਸਿੰਘ। ਮਾਸਟਰ ਤਾਰਾ ਸਿੰਘ ਬਾਰੇ ਤਾਂ ਲੋਕ ਜਿਹੜੇ ਪੁਰਾਣੇ ਤਾਂ ਲੋਕ, ਪੰਥਕ ਲੋਕ ਜਾਣਦੇ ਨੇ ਕਿ ਕਿਵੇਂ ਮਾਸਟਰ ਤਾਰਾ ਸਿੰਘ ਨੇ ਅੰਗਰੇਜ਼ਾਂ ਦੇ ਨਾਲ, ਕਿਵੇਂ ਨਹਿਰੂ ਦੇ ਨਾਲ, ਕਿਵੇਂ ਸਾਰਿਆਂ ਨਾਲ ਟੱਕਰ ਲੈ ਕੇ ਜਿਹੜਾ ਵਾ ਉਹ ਆਪਣੀ ਹੋਂਦ ਅਕਾਲੀ ਦਲ ਨੂੰ ਮਜ਼ਬੂਤ ਕੀਤਾ। ਹਾਲਾਂਕਿ ਅੰਗਰੇਜ਼ ਬਹੁਤ ਖਫਾ ਸੀ, ਖਾਸ ਕਰਕੇ ਉਹ ਇਸ ਕਰਕੇ ਜ਼ਿਆਦਾ ਖਫਾ ਸੀ ਬਈ ਜਿੰਨੇ ਗੁਰਦੁਆਰਾ ਸਾਹਿਬਾਨ ਦੇ ਹੈਗੇ ਆਪਣੇ ਕਬਜ਼ੇ, ਉਹ ਅਕਾਲੀ ਦਲ ਨੇ ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚ ਕਰ ਲਏ ਆਪਣੇ ਹੇਠ, ਔਰ ਜਿਹੜੇ ਮਹੰਤ ਬਿਠਾਏ ਹੋਏ ਸੀ ਉਹ ਅੰਗਰੇਜ਼ਾਂ ਨੇ ਬਿਠਾਏ ਹੋਏ ਸੀ। ਉਹਨਾਂ ਨੂੰ ਮਹੰਤਾਂ ਕੋਲੋਂ, ਉਹਨਾਂ ਕੋਲੋਂ ਗੁਰਦੁਆਰਾ ਸਾਹਿਬ ਦੀਆਂ ਜਿਹੜਾ ਉਹਨਾਂ ਨੂੰ ਬਾਹਰ ਕੱਢਤਾ ਗਿਆ, ਗੁਰਦੁਆਰੇ ਸਾਰੇ ਆਜ਼ਾਦ ਕਰਾਏ, ਚਾਬੀਆਂ ਦਾ ਮੋਰਚਾ ਲੱਗਾ ਔਰ ਫਤਿਹ ਕੀਤੀ ਹੈ। ਔਰ ਮਾਸਟਰ ਤਾਰਾ ਸਿੰਘ ਦੀ ਉਸ ਦੌਰ ਤੋਂ ਲੈ ਕੇ ਮੈਨੂੰ ਲੱਗਦਾ ਹੈ ਕਿ ਪੰਜਾਬੀ ਸੂਬਾ ਬਣਨ ਤੱਕ ਬਹੁਤ ਵੱਡੀ ਦੇਣ ਹੈ, ਉਹਨੂੰ ਭੁਲਾਇਆ ਨਹੀਂ ਜਾ ਸਕਦਾ। ਔਰ ਅਸੀਂ ਕਹੀਏ ਕਿ ਪੰਜਾਬ ਉਹਨਾਂ ਦਾ ਕਰਜ਼ਦਾਰ ਹੈ। ਉਸ ਪਰਿਵਾਰ ਚੋਂ ਬੀਬੀ ਕਿਰਨਜੋਤ ਕੌਰ ਇੱਕ ਬਹੁਤ ਨਾਮਵਰ ਸ਼ਖਸੀਅਤ ਵੀ ਹੈ, ਪੰਥਕ, ਖਾਸ ਕਰਕੇ ਪੰਥਕ, ਰਾਜਨੀਤਿਕ ਤਾਂ ਮੈਂ ਨਹੀਂ ਕਹੂੰਗਾ, ਪੰਥਕ ਬਹੁਤ ਵਿਦਵਾਨ ਵੀ ਹੈ ਤੇ ਲੀਡਰ ਵੀ ਹੈ। ਐਸਜੀਪੀਸੀ ਦਾ ਮੈਂਬਰ ਹੋਣ ਦੇ ਨਾਤੇ ਬਹੁਤ ਜ਼ਿੰਮੇਵਾਰੀਆਂ ਵੀ ਹੁੰਦੀਆਂ ਹਨ, ਲਗਾਤਾਰ ਮੁੱਦੇ ਚੱਕਦੀ ਵੀ ਹੈ। ਦੇਖੋ, ਉਹਨਾਂ ਦਾ ਮੁੱਦਾ ਚੱਕਣਾ ਵਾਜਬ ਵੀ ਹੈ। 350 ਸਾਲਾ ਸ਼੍ਰੀ ਗੁਰੂ ਤੇਗ ਬਹਾਦਰ ਜੀ ਦਾ ਅਸੀਂ ਸ਼ਹੀਦੀ ਦਿਹਾੜਾ ਮਨਾਉਣ ਜਾ ਰਹੇ ਹਾਂ ਔਰ ਇਸ ਵੇਲੇ ਜ਼ਰੂਰਤ ਹੈਗੀ ਹੈ ਵੀ ਸਾਰੇ ਇੱਕ ਸਿੱਖ ਕੌਮ, ਹਿੰਦੂ ਵੀ ਨਾਲ, ਕਿਉਂਕਿ ਸਾਡੇ ਤੇ ਵੀ ਅਸੀਂ ਸੋਚਦੇ ਹਾਂ ਹਿੰਦੂ ਜਿਹੜੀ ਬਚੀ ਹੋਈ ਕੌਮ ਹੈਗੀ ਆ ਉਹ ਵੀ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਬਦੌਲਤ ਹੈਗੀ। ਇਸ ਕਰਕੇ ਸਾਨੂੰ ਸਾਰਿਆਂ ਨੂੰ, ਜਿੰਨੇ ਹਿੰਦੂ ਸਿੱਖ ਜਿੰਨੇ ਵੀ ਹੈਗੇ ਆ, ਇਕਜੁੱਟ ਹੋ ਕੇ ਇਹਦਾ ਸ਼ਹੀਦੀ ਦਿਹਾੜਾ ਮਨਾਉਣਾ ਚਾਹੀਦਾ। ਹੁਣ ਤੁਸੀਂ ਦੇਖੋ, ਪੰਜਾਬ ਸਰਕਾਰ ਆਪਣਾ ਉਪਰਾਲਾ ਅਲੱਗ ਕਰਦੀ ਪਈ ਹੈ।
ਇਹ ਉਹ ਤੁਸੀਂ ਦੇਖਿਆ ਹੋਣਾ, ਮਹਾਰਾਸ਼ਟਰ ਦੇ ਮੁੱਖ ਮੰਤਰੀ ਨੂੰ ਵੀ ਆਮ ਆਦਮੀ ਪਾਰਟੀ ਦੇ ਲੀਡਰ ਮਿਲ ਰਹੇ ਆ, ਮੱਧ ਪ੍ਰਦੇਸ਼ ਦੇ ਵੀ ਮੁੱਖ ਮੰਤਰੀਆਂ ਨੂੰ ਮਿਲ ਰਹੇ ਆ, ਅਲੱਗ-ਅਲੱਗ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਮੰਤਰੀ ਸਾਰੇ ਜਾ ਰਹੇ ਆ। ਕੱਲ ਆਪਣੇ ਮਹਿੰਦਰ ਭਗਤ ਵੀ, ਬੀਬੀ ਬਲਜੀਤ ਕੌਰ ਵੀ, ਜਿਹੜੇ ਪੰਜਾਬ ਦੇ ਮੰਤਰੀ ਨੇ, ਇਹ ਵੀ ਮਿਲ ਕੇ ਆਏ ਨੇ ਮੁੱਖ ਮੰਤਰੀ ਨੂੰ। ਤੇ ਸ਼ਹੀਦੀ ਦਿਹਾੜਾ ਮਨਾਉਣ ਲਈ ਇੱਕ ਪੰਜਾਬ ਸਰਕਾਰ ਬਹੁਤ ਵੱਡਾ ਉਪਰਾਲਾ ਕਰ ਰਹੀ ਹੈ। ਉਧਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੀ ਤਾਕਤ ਲਗਾ ਰਹੀ ਹੈ ਕਿ ਅਸੀਂ ਜਿਹੜਾ ਵਾ ਅਸੀਂ ਸ਼ਹੀਦੀ ਦਿਹਾੜਾ ਆਪਣਾ ਅਲੱਗ ਮਨਾਈਏ, ਪਰ ਕਿਉਂ ਨਾ ਇੱਕ ਮਨਾਈਏ? ਪਹਿਲੀ ਗੱਲ ਤਾਂ ਇਹੀ ਹੈ, ਕਿਉਂ ਨਾ ਇੱਕ ਮਨਾਈਏ? ਸਿੱਖ ਕੌਮ ਵੰਡੀਆਂ ਕਿਉਂ ਪਾਵੇ? ਜਦੋਂ ਵੰਡੀਆਂ ਪੈਂਦੀਆਂ ਫਿਰ ਕੌਮ ਦਾ ਕਮਜ਼ੋਰ ਹੁੰਦੀ ਹੈ। ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤਾਕਤ ਆਪਣੀ ਲੱਗੀ ਹੋਈ ਹੈ ਕਿ ਅਸੀਂ ਸ਼ਹੀਦੀ ਦਿਹਾੜਾ ਮਨਾਉਣਾ ਤੇ ਉਸ ਸ਼ਹੀਦੀ ਦਿਹਾੜੇ ਦੇ ਵਿੱਚ ਜਿਹੜੀ ਨੁਮਾਇੰਦਗੀ ਹੈ ਸਾਰੀ ਉਹ ਬਾਦਲ ਪਰਿਵਾਰ ਨੂੰ ਦੇਣੀ ਹੈ, ਕਿਉਂਕਿ ਹਜੇ ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਦਲ ਪਰਿਵਾਰ ਦੇ ਹੇਠਾਂ ਹੀ ਹੈ। ਉਹੀ ਅਕਾਲੀ ਦਲ ਜਿਹੜਾ ਬਾਦਲ, ਸੁਖਬੀਰ ਸਿੰਘ ਬਾਦਲ ਜੀ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਹੀ ਜਥੇਦਾਰ ਹਰਜਿੰਦਰ ਸਿੰਘ ਧਾਮੀ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਾਇਆ ਹੋਇਆ। ਨਿਸ਼ਚਿਤ ਤੌਰ ਤੇ ਉਹਨਾਂ ਵੱਲੋਂ ਉਪਰਾਲਾ ਕੀਤਾ ਜਾਏਗਾ। ਪਰ ਬੀਬੀ ਕਿਰਨਜੋਤ ਕੌਰ ਦਾ ਇਹੀ ਕਹਿਣਾ ਵੀ ਸਾਡੇ ਜਿਹੜੇ ਐਸਜੀਪੀਸੀ ਦੇ ਅਸੀਂ ਮੈਂਬਰ ਆ, ਸਾਨੂੰ ਕੋਈ ਸੁਨੇਹਾ ਨਹੀਂ ਆਉਂਦਾ, ਪ੍ਰੋਗਰਾਮ ਕਿਵੇਂ ਬਣਾ ਰਹੇ ਹੋ, ਕੀ ਰੂਪਰੇਖਾ ਤਿਆਰ ਕਰ ਰਹੇ ਹੋ, ਪੰਥਕ ਲੀਡਰਾਂ ਨੂੰ ਕੋਈ ਸੁਨੇਹਾ ਨਹੀਂ ਆਉਂਦਾ। ਤੇ ਰਲ ਕੇ ਕੌਣ ਕਰਨ ਦੀ ਕੋਸ਼ਿਸ਼ ਕਰ ਰਿਹਾ? ਜਿਨ੍ਹਾਂ ਨੂੰ 2 ਦਸੰਬਰ ਚ ਅਕਾਲ ਤਖਤ ਸਾਹਿਬ ਤੇ ਸਜ਼ਾ ਸੁਣਾਈ ਗਈ ਹੈ, ਉਹਨਾਂ ਨੂੰ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਉਲੰਘਣਾ ਕੀਤੀ ਹੈ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਤਾਂ ਹੁਕਮ 2 ਦਸੰਬਰ ਨੂੰ ਇਹ ਜਾਰੀ ਹੋਏ ਸੀ ਬਈ 5 ਮੈਂਬਰੀ ਕਮੇਟੀ ਭਰਤੀ ਪ੍ਰਕਿਰਿਆ ਚਲਾਏਗੀ, ਭਰਤੀ ਕਰਕੇ ਸੰਵਿਧਾਨਿਕ ਰੂਪ 'ਚ ਅਕਾਲੀ ਦਲ ਦਾ ਪ੍ਰਧਾਨ ਬਣਾਇਆ ਜਾਏਗਾ। ਹੁਣ ਉਹਨਾਂ ਦੇ ਭਗੌੜਾ ਕਹਿਣ ਦਾ ਮਤਲਬ ਇਹ ਹੈਗਾ ਸਰਦਾਰ ਸੁਖਬੀਰ ਸਿੰਘ ਬਾਦਲ ਕਿ ਇਹਨਾਂ ਨੇ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਜਿਹੜੇ ਹੁਕਮ ਸੁਣਾਏ ਗਏ ਉਹਨਾਂ ਦੀ ਇਨ ਬਿਨ ਪਾਲਣਾ ਨਹੀਂ ਕੀਤੀ। ਇਸ ਕਰਕੇ ਉਹਨਾਂ ਨੇ ਉਹਨੂੰ ਅਸਿੱਧੇ ਤੌਰ ਦੇ ਉੱਤੇ ਉਹਨਾਂ ਨੂੰ ਨਿਸ਼ਾਨਾ ਸਾਧਿਆ ਤੇ ਉਹਨਾਂ ਨੇ ਇਹੀ ਗੱਲ ਕਹੀ ਹੈ ਬਈ ਕੁਝ ਲੋਕ ਆਪਸ 'ਚ ਮਿਲ ਕੇ ਇਹਨੂੰ ਬਣਾਉਣਾ ਚਾਹੁੰਦੇ ਨੇ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਸ਼ਹੀਦੀ ਦਿਹਾੜੇ ਨੂੰ, ਲੇਕਿਨ ਸੁਨੇਹਾ ਸਾਰੀ ਕੌਮ ਨੂੰ ਲੱਗਣਾ ਚਾਹੀਦਾ, ਸਾਰੀ ਕੌਮ ਨੂੰ ਔਰ ਸਰਕਾਰ ਵੀ, ਈਵਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ, ਐਸਜੀਪੀਸੀ ਹੈ, ਉਪਰਾਲਾ ਕਰਨ ਸਰਕਾਰ ਦੇ ਨਾਲ ਕਿ ਅਸੀਂ ਸਰਕਾਰ ਦੇ ਨਾਲ ਮਿਲ ਕੇ ਇੱਕ ਵੱਡਾ ਪ੍ਰੋਗਰਾਮ ਬਣਾਉਂਦੇ ਹਾਂ, ਵੱਡਾ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ। ਕੇਂਦਰ ਸਰਕਾਰ ਨਾਲ ਵੀ ਗੱਲ ਕਰਨ ਕਿ ਪੂਰੇ ਹਿੰਦੁਸਤਾਨ 'ਚ ਇੱਕ ਹੋਣਾ ਚਾਹੀਦਾ, ਅਸੀਂ ਇੱਕ ਕਰਾਈਏ, ਲੇਕਿਨ ਉੱਧਰ ਉਪਰਾਲਾ ਨਹੀਂ ਕੀਤਾ ਜਾ ਰਿਹਾ। ਇਸ ਕਰਕੇ ਕਿਉਂਕਿ ਹੋਰ ਸਾਲ ਸਵਾ ਸਾਲ ਬਾਅਦ ਚੋਣਾਂ ਤੇ ਅਕਾਲੀ ਦਲ ਆਪਣੇ ਆਪ ਨੂੰ ਦੁਬਾਰਾ ਪੰਥਕ ਜਮਾਤ, ਪੰਥਕ ਸਫਾਂ ਦੇ ਵਿੱਚ ਆਪਣੀ ਪੈਠ ਬਣਾਉਣ ਦੀ ਕੋਸ਼ਿਸ਼ ਕਰ ਰਿਹਾ।
ਪੰਥਕ ਲੀਡਰਾਂ ਤੱਕ ਦੁਬਾਰਾ ਅਪਰੋਚ ਕੀਤੀ ਜਾ ਰਹੀ ਹੈ ਤਾਂ ਕਿ ਉਹਨਾਂ ਦੀ ਜਿਹੜੀ ਹੈ ਅਕਾਲੀ ਦਲ ਨੂੰ ਪ੍ਰਮਾਣਿਤਤਾ ਦੁਬਾਰਾ ਮਿਲ ਸਕੇ, ਉਹ ਸੱਤਾ 'ਚ ਆ ਸਕਣ। ਉਹਦੇ ਉਪਰਾਲੇ ਚੱਲਦੇ ਪਏ ਆ। ਔਰ ਰਾਜਨੀਤੀ ਦੇ ਵਿੱਚ ਕੁਰਸੀ ਹਾਸਲ ਕਰਨਾ, ਧਰਮ ਜਿਹੜਾ ਉਹ ਸਭ ਤੋਂ ਵੱਡਾ ਰਸਤਾ ਧਰਮ ਚੋਂ ਹੋ ਕੇ ਨਿਕਲਦਾ।
ਡਾਕਟਰ ਸਾਹਿਬ, ਇਸ ਪੂਰੇ ਮੈਟਰ ਦੇ ਵਿੱਚ ਤਰਨਤਾਰਨ ਦੀ ਸੀਟ ਇਸ ਵੇਲੇ ਹਾਵੀ ਹੈ ਜਾਂ ਉੱਥੇ ਸਿਆਸਤ ਹਾਵੀ ਹੈ ਇਹ ਕਹਿ ਲਈਏ। ਤਰਨਤਾਰਨ ਦੀ ਸੀਟ ਨੂੰ ਲੈ ਕੇ ਮੈਂ ਗੱਲ ਕਰਨੀ ਚਾਹੁੰਦਾ। ਰਵਜੋਤ ਕੌਰ ਗਰੇਵਾਲ SSP ਲਾਏ ਜਾਂਦੇ ਆ ਤਰਨਤਾਰਨ ਦੇ, ਔਰ ਸੁਖਬੀਰ ਸਿੰਘ ਬਾਦਲ ਨੇ, ਅਕਾਲੀ ਦਲ ਦੇ ਲੀਡਰਾਂ ਨੇ ਬੜੇ ਤਿੱਖੇ ਨਿਸ਼ਾਨੇ ਵਿੰਨੇ ਆ ਉਹਨਾਂ ਦੇ ਉੱਤੇ ਔਰ ਡੀਐਸਪੀਜ਼ ਦੇ ਉੱਤੇ। ਇਲਜ਼ਾਮ ਨੇ ਅਕਾਲੀ ਦਲ ਦੇ ਉੱਤੇ ਝੂਠੇ ਪਰਚੇ ਪਾਉਣ ਦਾ ਜਾਂ ਸਰਕਾਰੀ ਮਸ਼ੀਨਰੀ ਦਾ ਗਲਤ ਗਲਤ ਇਸਤੇਮਾਲ ਕਰਨ ਦਾ। ਤੁਹਾਡਾ ਕੀ ਖਿਆਲ ਹੈ?
ਨਹੀਂ, ਦੇਖੋ, ਗੱਲ ਨਹੀਂ ਸਮਝਦੇ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਆਪ ਸੱਤਾ ਹੰਢਾਈ ਹੈ। ਮੈਨੂੰ ਲੱਗਦਾ ਹੈ ਕਿ 2007 ਤੋਂ 17 ਤੱਕ ਦਾ ਮੁੱਖ ਮੰਤਰੀ ਜੇ ਦੇਖਿਆ ਜਾਵੇ, ਸਿੱਧੇ ਰੂਪ 'ਚ ਇਹੀ ਸੀਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜ਼ਰੂਰ ਪੰਜਾਬ ਦੇ ਮੁੱਖ ਮੰਤਰੀ ਸੀ, ਲੇਕਿਨ ਸਾਰੀ ਸਰਕਾਰ ਜਿਹੜੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੱਥਾਂ 'ਚੋਂ ਚੱਲਦੀ ਸੀ। ਇਸ ਕਰਕੇ ਉਹਨਾਂ ਨੂੰ ਲੱਗਦਾ ਹੈ ਕਿ ਇਹ ਧੱਕਾ ਹੋ ਰਿਹਾ। ਲੇਕਿਨ ਰਵਜੋਤ ਕੌਰ ਗਰੇਵਾਲ ਖੁਦ ਚੋਣ ਕਮਿਸ਼ਨ ਨਹੀਂ ਹੈਗੀ, ਉਹ ਚੋਣ ਕਮਿਸ਼ਨ ਨਹੀਂ ਹੈ। ਚੋਣ ਕਮਿਸ਼ਨ ਨੂੰ ਸ਼ਿਕਾਇਤ ਗਈ ਹੋਈ ਹੈ, ਸਿੱਬਲ ਨੂੰ ਸ਼ਿਕਾਇਤ ਦਿੱਤੀ ਹੈ, ਤੱਥਾਂ ਦੇ ਆਧਾਰ ਦੇ ਉੱਤੇ ਗੱਲ ਹੋਣੀ ਹੈ। ਜਿਹੜੀ ਮੈਂ ਸਟੇਟਮੈਂਟ ਸੁਣ ਵੀ ਰਿਹਾ ਸੀ ਰਵਜੋਤ ਕੌਰ ਗਰੇਵਾਲ ਦੀ, ਉਹਨਾਂ ਨੇ ਕਿਹਾ ਹੈ ਬੜੇ ਸਿੱਧੇ ਤੌਰ ਦੇ ਉੱਤੇ ਕਿ ਅਸੀਂ ਕਿਸੇ ਨੂੰ ਗ੍ਰਿਫਤਾਰ ਨਹੀਂ ਕਰਾਂਗੇ, ਲੇਕਿਨ ਜਿਹੜੀ ਕੋਈ ਕੰਪਲੇਂਟ ਆਉਂਦੀ ਹੈ, ਕਿਉਂਕਿ ਚੋਣ ਜਾਬਤਾ ਲੱਗਾ ਹੋਇਆ, ਜਾਬਤਾ 'ਚ ਕੰਪਲੇਂਟ ਆਉਂਦੀ ਹੈ ਤੇ FIR ਦਰਜ ਕਰਨਾ ਮਜਬੂਰੀ ਹੁੰਦੀ ਹੈ ਅਫਸਰਾਂ ਦੀ, ਕਾਗਜ਼ ਚੱਕ ਕੇ ਸੁੱਟ ਨਹੀਂ ਸਕਦੇ। ਇਲੈਕਸ਼ਨ ਕਮਿਸ਼ਨ ਕੋਲ ਜਦੋਂ ਕੰਪਲੇਂਟ ਕੀਤੀ ਜਾਂਦੀ ਹੈ ਤੇ ਉਹਦੀ ਅਗਰ ਕੰਪਲੇਂਟ ਫਾਰਵਰਡ ਹੋ ਕੇ Deputy Commissioner cum Election Commissioner ਉੱਥੇ ਤਰਨਤਾਰਨ 'ਚ ਹੈਗੇ ਆ, ਜੇ ਉਹਨਾਂ ਨੂੰ ਕੋਈ ਕੰਪਲੇਂਟ ਕਰੇਗਾ ਤੇ ਉਹਦੇ ਉੱਤੇ ਐਕਸ਼ਨ ਲੈਣਾ ਮਜਬੂਰੀ ਹੈ, ਟਾਈਮ ਬਾਉਂਡ ਮਜਬੂਰੀ ਹੁੰਦੀ ਹੈ। ਹੁਣ ਉਹਦੇ 'ਚ ਉਹਨਾਂ ਨੇ ਦੋ ਪਰਚੇ ਜਿਹੜੇ ਆ, ਇਹਨਾਂ ਨੇ ਚਾਰ ਪਰਚਿਆਂ ਦਾ ਜ਼ਿਕਰ ਕੀਤਾ। ਇੱਕ ਤਾਂ ਬੀਬੀ ਸੁਖਵਿੰਦਰ ਕੌਰ ਰੰਧਾਵਾ, ਜਿਹੜੀ ਸ਼੍ਰੋਮਣੀ ਅਕਾਲੀ ਦਲ ਤੋਂ ਲੜ ਰਹੇ ਨੇ, ਉਹਨਾਂ ਦੀ ਬੇਟੀ kanchanpreetkaur, ਇੱਕ ਉਹਨਾਂ ਦੇ ਪੀਏ ਤੋਂ ਇਲਾਵਾ ਇੱਕ ਢੋਡੇ ਪਿੰਡ ਦੇ ਸਰਪੰਚ ਬਰਿੰਦਰ ਤੇ ਇੱਕ ਮੇਰਾ ਖਿਆਲ ਮਨਪ੍ਰੀਤ ਹੈ। ਇਹ ਚਾਰ ਕੇਸਾਂ ਦਾ ਜ਼ਿਕਰ ਕੀਤਾ ਔਰ ਉਹਦੇ 'ਚ ਉਹਨਾਂ ਨੇ ਕਿਹਾ ਹੈ ਕਿ ਇਹ ਧੱਕੇ ਨਾਲ ਪਰਚੇ ਦਰਜ ਕੀਤੇ ਗਏ, ਲੇਕਿਨ ਰਵਜੋਤ ਕੌਰ ਨੇ ਇਹ ਕਿਹਾ ਕਿ ਮੈਂ ਸਪੈਸ਼ਲ ਇਨਵੈਸਟੀਗੇਸ਼ਨ ਟੀਮ, ਜਿਹਨੂੰ SIT ਹੈ, ਉਹ ਕਿਹਾ ਉਹ ਬਣਾ ਦਿੱਤੀਆਂ ਗਈਆਂ ਔਰ ਇਹਦੇ ਵਿੱਚ ਕਿਸੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਵੇਗਾ। ਤੱਥਾਂ ਦੇ ਆਧਾਰ ਦੇ ਉੱਤੇ ਗੱਲ ਹੋਏਗੀ, ਪਰਚਿਆਂ ਦੀ ਜਿਹੜੀ ਹੈ ਉਹ ਜਾਂਚ ਹੋਵੇਗੀ, ਗਲਤ ਹੈ ਤੇ ਗਲਤ ਕੈਂਸਲ ਹੋ ਜਾਣਗੇ, ਸਹੀ ਹੈ ਤੇ ਉਹਦੇ ਚਲਾਨ ਕੋਰਟ 'ਚ ਪੇਸ਼ ਹੋ ਜਾਣਗੇ। ਲੇਕਿਨ ਚੋਣ ਜਾਬਤਾ ਲੱਗਾ ਹੋਵੇ, ਸ਼ਿਕਾਇਤਾਂ ਦੇ ਉੱਪਰ FIR ਜਿਹੜੀਆਂ ਤਤਕਾਲ ਦਰਜ ਹੁੰਦੀਆਂ, ਉਹ ਮਜਬੂਰੀ ਕਰਕੇ ਦੱਸਣਾ ਹੁੰਦਾ ਇਲੈਕਸ਼ਨ ਕਮਿਸ਼ਨਰ ਨੂੰ ਕਿ ਅਸੀਂ ਇਹ FIR ਜਿਹੜੀ ਹੈ ਇਹ ਦਰਜ ਕੀਤੀ।
ਪਰ ਡਾਕਟਰ ਸਾਹਿਬ, ਜਦੋਂ ਸੁਖਬੀਰ ਬਾਦਲ ਇਲਜ਼ਾਮ ਲਾਉਂਦੇ ਆ, ਉਹਨਾਂ ਨੇ ਤਾਂ ਹਰਮੀਤ ਸੰਧੂ ਦੇ ਨਾਲ ਕੜੀ ਜੋੜਤੀ ਕਿ ਹਰਮੀਤ ਸੰਧੂ ਨੂੰ ਤਾਂ ਸਾਰਾ ਪਤਾ ਹੈ ਕਿ ਅਕਾਲੀ ਦਲ ਦਾ ਲੀਡਰ ਕੌਣ ਹੈ, ਵਰਕਰ ਕੌਣ ਹੈ, ਤੇ ਇਹ ਪਰਚੇ ਹਰਮੀਤ ਸੰਧੂ ਦੀ ਸ਼ਹਿ ਤੇ ਹੋ ਰਹੇ ਆ। ਕਦੀ ਕਹਿੰਦੇ ਡੀਐਸਪੀਜ਼ ਉਹ ਲੱਗੇ ਜਿਹੜੇ ਹਰਮੀਤ ਸੰਧੂ ਦੇ ਕਰੀਬੀ ਨੇ।
ਦੇਖੋ, ਦੋ ਡੀਐਸਪੀ ਦੇ ਖਿਲਾਫ ਇਹਨਾਂ ਨੇ ਸ਼ਿਕਾਇਤ ਦਿੱਤੀ ਵੀ ਸੀ। ਮੇਰਾ ਖਿਆਲ ਇੱਕ ਜਗਜੀਤ ਸਿੰਘ ਹੈ, ਇੱਕ ਸ਼ਾਇਦ ਕੋਈ ਹੋਰ ਹੈ, ਸੁਖਬੀਰ।
ਸੁਖਬੀਰ ਸਿੰਘ ਜੀ।
ਸੁਖਬੀਰ ਸਿੰਘ। ਤੇ ਉਹਨਾਂ ਦੇ ਖਿਲਾਫ ਸ਼ਿਕਾਇਤ ਦਿੱਤੀ ਵੀ ਸੀ ਬਈ ਇਹ ਜਿਹੜੇ ਹੈ ਇਹ ਪੱਖਪਾਤ ਕਰਦੇ ਨੇ। ਲੇਕਿਨ ਇਹ ਨਹੀਂ ਹੁੰਦਾ ਇਕੱਲਾ ਉਹਨਾਂ ਦੇ ਹੱਥ ਨਹੀਂ ਹੈਗੀ ਚੋਣ। ਦੋ ਡੀਐਸਪੀ ਦੇ ਉੱਪਰ ਐਸਪੀ ਸਾਹਿਬਾਨ ਹੈ, ਉੱਤੇ ਆਈਪੀਐਸ ਅਫਸਰ ਹੈਗੇ ਆ, ਉੱਤੇ ਡੀਆਈਜੀ ਹੈ, ਉੱਤੇ ਆਈਜੀ ਹੈ, ਉੱਪਰ ਆਈਜੀ ਦੇ ਉੱਪਰ ਏਡੀਜੀਪੀ ਹੈ, ਡੀਜੀਪੀ ਹੈ, ਉਸ ਤੋਂ ਇਲਾਵਾ ਇਲੈਕਸ਼ਨ ਕਮਿਸ਼ਨ ਹੈਗਾ ਵਾ, ਡੀਸੀ ਹੈ, ਆਈਏਐਸ ਅਫਸਰ ਹੈ, ਹੋਮ ਸੈਕਟਰੀ ਹੈ, ਉੱਤੇ ਘੱਟੋ ਘੱਟ 40 ਪੋਸਟਾਂ ਹੋਰ ਹੈ। ਇੱਦਾਂ ਨਹੀਂ ਹੁੰਦਾ ਕਿ ਕੋਈ ਕਿਸੇ ਨਾਲ ਧੱਕਾ ਕਰ ਜੇ, ਖਾਸ ਕਰਕੇ ਆਈਪੀਐਸ ਅਫਸਰ ਜਿਹੜੇ ਹੁੰਦੇ ਉਹਨਾਂ 'ਚ ਖਾਸ ਕਰਕੇ ਉਹ ਵੀ ਲੇਡੀ ਹੋਵੇ, ਉਹ ਪੱਖਪਾਤ ਨਹੀਂ ਕਰਦੀ। ਤੁਸੀਂ ਮੈਨੂੰ ਦੱਸੋ ਪੰਜਾਬ 'ਚ ਕਿੰਨੀਆਂ ਉਦਾਹਰਨਾਂ ਰਹੀਆਂ ਇਹਨਾਂ ਦੇ ਵੇਲੇ ਵੀ, ਸਰਦਾਰ ਸੁਖਬੀਰ ਸਿੰਘ ਬਾਦਲ ਦੇ ਵੇਲੇ ਵੀ ਲੇਡੀਜ਼ ਆਈਪੀਐਸ ਨੂੰ ਕਮਾਂਡ ਮਿਲੀ ਰਹੀ ਹੈ। ਬਹੁਤ ਕੋਈ ਰੇਅਰ ਆਫ ਰੇਅਰ, ਹਜ਼ਾਰਾਂ ਲੱਖਾਂ ਚੋਂ ਕਿਸੇ ਕੇਸ 'ਚੋਂ ਪੱਖਪਾਤ ਕਰਦੇ। ਮੈਂ ਤਾਂ ਅੱਗੇ ਵੀ ਕਹਿੰਦਾ ਹੁੰਦਾ ਕਿ ਜਿੱਥੇ ਜਿੱਥੇ ਲੇਡੀਜ਼ ਲੱਗੀਆਂ, ਜਿੱਥੇ ਜਿੱਥੇ ਪੰਜਾਬ ਦੇ ਵਿੱਚ ਲੱਗੀਆਂ, ਉੱਥੇ ਰਿਫਾਰਮਸ ਹੈਗੇ ਆ, ਉੱਥੇ ਸੁਧਾਰ ਹੋਏ ਆ। ਇਹ ਮੈਂ ਤਾਂ ਚਲੋ ਕਹਿੰਦਾ ਵੀ ਇਹ ਧੱਕੇਸ਼ਾਹੀ ਇਹਨਾਂ ਨਾਲ ਹੁੰਦੀ ਹੈ, ਇਹਨਾਂ ਦਾ ਆਪਣਾ ਪੱਖ ਰੱਖਣਾ ਫਰਜ਼ ਹੈ। ਲੇਕਿਨ ਗੱਲ ਇਹ ਹੈ ਕਿ ਇੱਕ ਮਾਈਂਡ ਸੈੱਟ ਵੀ ਦੇਖਣਾ ਚਾਹੀਦਾ, ਇੱਕ ਦੇਖਣਾ ਚਾਹੀਦਾ ਕਿ ਪੰਜਾਬ ਦੇ ਵਿੱਚ ਬਠਿੰਡੇ ਦੀ ਗੱਲ ਕਰ ਲਓ ਤੁਸੀਂ, ਅਮਨੀਤ ਗੋਂਡਲ ਦੀ ਗੱਲ ਕਰ ਲਓ, ਜਲੰਧਰ ਕਮਿਸ਼ਨਰੇਟ ਦੀ ਗੱਲ ਲਓ, ਧਨਪ੍ਰੀਤ ਕੌਰ ਹੈਗੀ ਆ, ਜਲੰਧਰ 'ਚ ਆਕਰਸ਼ੀ ਜੈਨ ਹੈਗੀ ਆ, ਆਈਪੀਐਸ ਹੈਗੀ ਆ, ਐਸਪੀ ਸਿਟੀ ਲੱਗੀ ਹੋਈ ਆ। ਲੋਕੀ ਮੈਨੂੰ ਦਿਖਾਉਂਦੇ ਨੇ ਕਿ ਇੰਨੀ ਛੇਤੀ ਨਹੀਂ ਹੁੰਦਾ ਬਈ ਉੱਥੇ ਕੋਈ ਧੱਕਾ ਹੀ ਕਰ ਜਾਣਗੇ ਕਿਸੇ ਨਾਲ, ਖਾਸ ਕਰਕੇ ਕਿਉਂਕਿ ਆਈਪੀਐਸ ਅਫਸਰ ਆ, ਉਹ ਉੱਤੋਂ ਲੇਡੀਜ਼ ਆ। ਇੰਨੀ ਛੇਤੀ ਨਹੀਂ ਹੁੰਦਾ ਕਿ ਧੱਕਾ ਕਰਕੇ ਤੇ ਸਰਕਾਰ ਬਣਾ ਕੇ ਲੈ ਜਾਓ, ਬਈ ਆਪਣੀ ਸੀਟ ਜਿਤਾ ਕੇ ਲੈ ਜਾਓ। ਵੋਟ ਤਾਂ ਲੋਕਾਂ ਨੇ ਪਾਣੀ ਆ, ਜੇ ਤੁਹਾਨੂੰ ਲੱਗਦਾ ਧੱਕਾ ਹੋਇਆ ਤੇ ਲੋਕ ਉਹਦਾ ਬਦਲਾ ਲੈਣਗੇ। ਲੇਕਿਨ ਗੱਲ ਇਹ ਹੈ ਕਿ ਧੱਕਾ 19 21 ਤਾਂ ਹੋ ਸਕਦਾ, ਉਰੇ ਇੰਨਾ ਨਹੀਂ ਹੁੰਦਾ ਕਿ ਪਰਚੇ ਦੇ ਦਿੱਤੇ ਜਾਣ। ਅੱਜ ਕੱਲ੍ਹ ਉਹ ਦੌਰ ਹੈ ਨਹੀਂਗਾ। ਹਾਂ, ਸ਼ਿਕਾਇਤਾਂ ਹੋਈਆਂ, ਕੋਈ ਤੱਥ ਹੋਣਗੇ, FIR ਦਰਜ ਹੋਈਆਂ, ਗਲਤ ਹੋਈਆਂ ਤੇ ਕੈਂਸਲ ਹੋ ਜਾਣਗੀਆਂ। ਔਰ SSP ਨੇ ਤਾਂ ਮੈਂ ਕਹਿੰਦਾ ਸਗੋਂ ਉਲਟਾ ਇਹਨਾਂ ਨੂੰ ਸਿੱਧੇ ਆਸ਼ਵਾਸਨ ਦਿੱਤਾ ਹੈ ਰਵਜੋਤ ਕੌਰ ਨੇ, ਬਈ ਤੁਸੀਂ ਟੈਨਸ਼ਨ ਨਾ ਲਵੋ, ਕਿਸੇ ਬੰਦੇ ਨੂੰ ਗ੍ਰਿਫਤਾਰ ਨਹੀਂ ਕੀਤਾ ਜਾਵੇਗਾ। FIR ਦਰਜ ਕਰਨਾ ਸੁਪਰੀਮ ਕੋਰਟ ਦੇ ਆਰਡਰ ਹੈ, ਫਸਟ ਇਨਫੋਰਮੇਸ਼ਨ ਰਿਪੋਰਟ, ਅਗਰ ਕੋਈ ਸ਼ਿਕਾਇਤ ਆਉਂਦੀ ਹੈ FIR ਦਰਜ ਕਰ ਲਓ, ਬਾਅਦ ਦੇ ਵਿੱਚ ਉਹ ਸੱਚ ਹੈ ਕਿ ਝੂਠ ਉਹ ਬਾਅਦ ਚ ਨਿਕਲ ਕੇ ਆਣਾ। ਤੇ ਇਸ ਕਰਕੇ ਜੇ ਕੋਈ ਧੱਕਾ ਵਾਲੀ ਗੱਲ ਹੈਗੀ ਹੈ, ਇਹਨਾਂ ਨੇ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਕੀਤੀ ਹੈ, ਸਿੱਬਨ ਨੂੰ ਕੀਤੀ ਹੈ, ਉਹਦੀ ਹੁਣ ਤਹਿਕੀਕਾਤ ਹੋਊਗੀ, ਜੇ ਕੋਈ ਕੰਪਲੇਂਟ ਹੋਏਗੀ ਤਾਂ ਕਾਰਵਾਈ ਹੋ ਜਾਏਗੀ। ਹਾਂ, ਜੇ ਅਫਸਰਾਂ ਨੇ ਪੱਖਪਾਤ ਕੀਤਾ ਤੇ ਭੁਗਤਣਗੇ, ਲੇਕਿਨ ਮੈਨੂੰ ਫੌਰੀ ਤੌਰ ਦੇ ਉੱਤੇ ਇਹ ਨਹੀਂ ਜਾਪਦਾ ਕਿ ਲੇਡੀਜ਼ ਅਫਸਰ ਜਿਹੜੀਆਂ ਪੱਖਪਾਤ ਕਰਦੀਆਂ, ਕਿਉਂਕਿ ਇਹੀ ਤਾਂ ਉਦਾਹਰਨਾਂ ਦਿੰਦੇ ਆ, ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਦਾਹਰਨਾਂ ਦਿੰਦੇ ਰਹੇ ਆ, ਸਾਰੇ ਹੀ ਦਿੰਦੇ ਰਹੇ ਪੰਜਾਬ ਦੇ ਪੁਰਾਣੇ ਮੁੱਖ ਮੰਤਰੀ, ਕਿ ਜਿੱਥੇ ਜਿੱਥੇ ਲੇਡੀਜ਼, ਜਿੱਥੇ ਜਿੱਥੇ ਮਹਿਲਾਵਾਂ ਦੀ ਬਤੌਰ ਜ਼ਿਲ੍ਹਾ ਪ੍ਰਸ਼ਾਸਕ, ਬਤੌਰ SSP ਜਾਂ ਬਤੌਰ ਪੁਲਿਸ ਕਮਿਸ਼ਨਰ ਤੈਨਾਤੀ ਹੋਈ ਆ, ਉੱਥੇ ਉੱਥੇ ਬਾਹਲੇ ਸੁਧਾਰ ਦੇਖਣ ਨੂੰ ਮਿਲੇ। ਹੁਣ ਇੱਥੇ ਵੀ ਜੇ ਆਪਾਂ ਐਗਜ਼ਾਮਪਲ ਕਰ ਲਈਏ ਕਿ ਜਲੰਧਰ ਸਿਟੀ ਦੀ ਪਹਿਲਾਂ ਬਹੁਤ ਕੁਝ ਹੁੰਦਾ ਸੀ, ਲੇਕਿਨ ਜਦੋਂ ਲੱਗੇ ਨੇ ਧਨਪ੍ਰੀਤ ਕੌਰ, ਕਈ ਚੀਜ਼ਾਂ 'ਚ ਬਦਲਾਅ ਆਇਆ। ਤੁਸੀਂ ਆਪ ਜਾ ਕੇ ਦੇਖੋ, ਸਿੱਧੇ ਤੌਰ ਦੇ ਉੱਤੇ ਪੁਲਿਸ ਦੀ ਕੰਮ ਕਾਜ ਜਿਹੜੀ ਕਾਰਜ ਪ੍ਰਣਾਲੀ, ਉਹ 'ਚ ਬੜਾ ਬਦਲਾਅ ਆਇਆ। ਰਿਫਾਰਮਸ ਲਈ ਤਾਂ ਲੇਡੀਜ਼ ਜਾਣੀਆਂ ਜਾਂਦੀਆਂ। ਹਾਂ, ਗਲਤ ਪਰਚੇ ਦਰਜ ਹੋਏ ਆ ਤੇ ਜਵਾਬ ਦੇਗੀ ਉਹ। ਇੰਨੀ ਛੇਤੀ ਵੀ ਨਹੀਂ ਹੈਗਾ ਕਿ ਉਹ ਨਿਕਲ ਜਾਏਗੀ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਆਪ ਜਿਹੜੇ ਆ ਪੰਜਾਬ ਦੇ ਸਾਬਕਾ ਹੋਮ ਮਿਨਿਸਟਰ ਨੇ, ਧਰਮ ਪਤਨੀ ਉਹਨਾਂ ਦੀ ਪੰਜਾਬ ਦੀ ਮੈਂਬਰ ਪਾਰਲੀਮੈਂਟ ਹੈਗੀ ਹੈ। ਕੋਈ ਐਡੀ ਗੱਲ ਵੀ ਨਹੀਂ ਹੈਗੀ ਕਿ ਲੱਗੇਗਾ ਬਈ ਗਲਤ ਪਰਚੇ ਹੀ ਹੋ ਜਾਣ। ਵਿਧਾਨ ਸਭਾ ਵੀ ਹੈ, ਲੋਕ ਸਭਾ ਵੀ ਹੈ। ਸੋ ਇੰਨੀ ਹਜੇ ਤਾਂ ਦੇਖੋ ਚੋਣ ਉੱਥੇ ਹੁੰਦਾ ਕੀ ਹੈ, ਜਦੋਂ ਚੋਣ ਹੁੰਦੇ ਆ ਉਦੋਂ ਵਿਰੋਧੀ ਪਾਰਟੀਆਂ ਦੇ ਕੋਲ ਇੱਕ ਦੂਜੇ ਨੂੰ, ਸੱਤਾਧਾਰੀ ਪਾਰਟੀ ਨੂੰ ਜਿਹੜਾ ਘੇਰਨ ਦਾ ਇੱਕੋ ਹੀ ਹਥਿਆਰ ਵੱਡਾ ਹੁੰਦਾ, ਜੋ ਮੈਂ ਸੋਚਦਾ ਕਿ ਇਹ ਧੱਕਾ ਕਰ ਰਹੇ ਆ, ਇਹ ਸੱਤਾ ਦਾ ਦੁਰਉਪਯੋਗ ਕਰ ਰਹੇ ਆ, ਇਹ ਧੱਕੇਸ਼ਾਹੀ ਕਰ ਰਹੇ, ਧੱਕੇ ਨਾਲ ਸੀਟ ਜਿੱਤਣ ਦੀ ਕੋਸ਼ਿਸ਼ ਕਰ ਰਹੇ ਆ, ਇਹ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਕਰ ਰਹੇ ਆ ਤੇ ਇਹ ਅਫਸਰਸ਼ਾਹੀ ਦਾ ਦੁਰਉਪਯੋਗ ਕਰ ਰਹੇ ਆ, ਸਾਡੇ ਤੇ ਪਰਚੇ ਦੇ ਰਹੇ ਆ, ਤੇ ਇਹ ਚੱਲਦਾ ਹੀ ਰਹਿੰਦਾ ਵਾ। ਇਹਦੇ ਤੇ ਇਹਨਾਂ ਕੋਲ, ਓਪੋਜੀਸ਼ਨ ਕੋਲ ਹੋਰ ਹਥਿਆਰ ਵੀ ਕੀ ਹੁੰਦਾ ਬੋਲਣ ਲਈ? ਸੋ ਵੋਟ ਲੋਕਾਂ ਨੇ ਪਾਣੀ ਹੈ। ਚੰਗੇ ਕੰਮ ਕੀਤੇ ਆ, ਲੋਕ ਵੋਟ ਪਾਣਗੇ। ਜੇ ਮਾੜੇ ਕੰਮ ਕੀਤੇ, ਲੋਕਾਂ ਨੇ ਵੋਟ ਨਹੀਂ ਪਾਣੀ। ਚੰਗੇ ਕੰਮ ਕਰਨਗੇ ਤੇ ਪਾਰਟੀ ਖੜੀ ਹੋ ਜਾਊਗੀ, ਮਾੜੇ ਕੰਮ ਕਰਨਗੇ ਤੇ ਪਾਰਟੀ ਨਹੀਂ ਖੜੀ ਹੋਊਗੀ। ਮਿਹਨਤ ਕਰ ਰਹੇ ਨੇ ਸਰਦਾਰ ਸੁਖਬੀਰ ਸਿੰਘ ਬਾਦਲ, ਲੱਗੇ ਹੋਏ ਨੇ। ਲੇਕਿਨ ਜਿਹੜੀਆਂ ਮੈਂ ਇਹ ਕਹਾਂ ਕਿ ਇਲੈਕਸ਼ਨਾਂ ਦੇ ਵਿੱਚ ਤਾਂ ਬਹੁਤ ਕੁਝ ਹੁੰਦਾ, ਇਲੈਕਸ਼ਨਾਂ ਦੇ ਵਿੱਚ ਤਾਂ ਸੁਣਨ ਨੂੰ ਵੀ ਮਿਲਦੀਆਂ ਗੱਲਾਂ ਤੇ ਬਾਅਦ 'ਚ ਪਤਾ ਲੱਗਦਾ ਉਹ ਪਰਚੇ ਕਿੱਥੇ ਜਾਂਦੇ, ਕੋਈ ਲੱਭਦੇ ਨਹੀਂ। ਤੁਸੀਂ ਦੇਖੋ, ਜਿੰਨੇ ਇਲੈਕਸ਼ਨਾਂ 'ਚ ਪਰਚੇ ਹੁੰਦੇ ਆ, ਮੈਂ ਕਿਸੇ ਲੀਡਰ ਨੂੰ ਸਜ਼ਾ ਹੁੰਦੇ ਨਹੀਂ ਦੇਖੀ। ਇਹਨਾਂ ਨੇ ਸਾਰਿਆਂ ਨੇ ਚੋਣ ਜਾਬਤੇ ਦੀ ਉਲੰਘਣਾ ਕਰਨੀ ਆ ਤੇ ਕਿਸੇ ਨੂੰ ਤੁਸੀਂ ਦੱਸ ਦਿਓ ਚੋਣ ਜਾਬਤੇ ਦੀ ਉਲੰਘਣਾ ਕਰਨ 'ਚ ਕੋਰਟ 'ਚੋਂ ਸਜ਼ਾ ਮਿਲੀ ਹੋਵੇ।
ਫਿਲਹਾਲ ਇਹ ਮੈਟਰ ਰਵਜੋਤ ਕੌਰ ਗਰੇਵਾਲ ਨੂੰ ਲੈ ਕੇ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਖਾਸ ਤੌਰ ਦੇ ਉੱਤੇ ਅਕਾਲੀ ਪੋਲਿਟਿਕਸ ਦੇ ਵਿੱਚ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi.